ਫਿਰ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ, ਜਿੱਥੇ ਕਿ ਇਸ ਗੋਲੀਕਾਂਡ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿੱਥੇ ਕਿ ਜਾਣਕਾਰੀ ਅਨੁਸਾਰ ਪੰਜ ਬਦਮਾਸ਼ਾਂ ਵੱਲੋਂ ਇੱਕ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਘਰ Puneet Bains ਦਾ ਹੈ, ਜਿੱਥੇ ਕਿ ਪਹਿਲਾਂ ਤੋਂ ਹੀ ਦੋ ਮਾਮਲੇ ਦਰਜ ਹਨ ਅਤੇ ਇਸ ਵਕਤ ਜ਼ਮਾਨਤ ਦੇ ਉੱਤੇ ਬਾਹਰ ਆਇਆ ਹੋਇਆ ਹੈ। ਸੋ ਬਦਮਾਸ਼ਾਂ ਦੇ ਵੱਲੋਂ ਕੱਲ ਦੇਰ ਰਾਤ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ। ਇਹ ਫਾਇਰ ਘਰ ਦੇ ਗੇਟ ਦੇ ਉੱਤੇ ਲੱਗੇ ਤੇ ਘਰ ਦੇ ਵਿੱਚ ਸਿਰਫ ਦੋ ਔਰਤਾਂ, ਮਾਂ ਅਤੇ ਧੀ ਹੀ ਮੌਜੂਦ ਸਨ। ਪੁਲਿਸ ਦੇ ਵੱਲੋਂ ਜਾਣਕਾਰੀ ਦਿੰਦਿਆਂ ਹੋਇਆ ਦੱਸਿਆ ਗਿਆ ਕਿ ਮੋਟਰਸਾਈਕਲ ਸਵਾਰ ਬਦਮਾਸ਼ਾਂ ਵੱਲੋਂ Puneet Bains ਦੇ ਘਰ ਦੇ ਉੱਤੇ ਦੋ ਫਾਇਰ ਕੀਤੇ ਗਏ ਤੇ ਜਿਸ ਦੇ ਖੋਲ ਵੀ ਬਰਾਮਦ ਕੀਤੇ ਗਏ ਨੇ। ਪਹਿਲੀ ਨਜ਼ਰ ਦੇ ਨਾਲ ਇਹ ਮਾਮਲਾ ਪੁਰਾਣੀ ਰੰਜਿਸ਼ ਦਾ ਲੱਗਦਾ ਹੈ, ਕਿਉਂਕਿ Puneet Bains ਦੇ ਉੱਤੇ ਪਹਿਲਾਂ ਤੋਂ ਹੀ ਕਈ ਮਾਮਲੇ ਦਰਜ ਨੇ। ਪੁਲਿਸ ਸੀਸੀਟੀਵੀ ਦੇ ਆਧਾਰ ਦੇ ਉੱਤੇ ਕਾਰਵਾਈ ਕਰ ਰਹੀ ਹੈ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ।
ਇਹ ਜੀ Puneet Bains ਦਾ ਜੀ।
ਹਾਂਜੀ।
ਹਾਂਜੀ।
ਅੱਛਾ, ਕੀ ਕਾਰਨ ਰਿਹਾ ਜੀ?
ਕਾਰਨ ਇਹ ਜੀ ਪੁਰਾਣੀ ਰੰਜਿਸ਼ ਚੱਲਦੀ ਪਈ ਹੈ ਇਹਨਾਂ ਦੀ ਜੀ। ਹਾਂਜੀ।
ਤੇ ਇਹ ਜਿਹੜੇ ਗੋਲੀਆਂ ਚਲਾਉਣ ਵਾਲੇ ਸੀ, ਕਿੰਨੇ ਕੁ ਲੋਕ ਸੀਗੇ?
ਇਹ ਪੰਜ ਜਣੇ ਸੀ ਜੀ।
ਅੱਛਾ ਜੀ, ਤੇ ਕਿੰਨੀਆਂ ਗੋਲੀਆਂ ਚਲਾਈਆਂ ਨੇ?
ਦੋ ਫਾਇਰ ਕੀਤੇ।
ਜਦੋਂ ਫਾਇਰ ਹੋਇਆ ਉਦੋਂ ਪੁਨੀਤ ਘਰੇ ਸੀਗਾ?
ਨਹੀਂ ਜੀ, ਕੋਈ ਨਹੀਂ ਸੀ ਘਰ, ਅਸੀਂ ਮਾਂ ਧੀਆਂ ਘਰ ਰਹਿੰਦੇ ਹਾਂ ਇਕੱਲੇ ਬਸ। ਉਹ ਤਾਂ ਘਰ ਹੈ ਹੀ ਨਹੀਂ ਜੀ, ਉਹ ਤਾਂ ਰਹਿੰਦਾ ਨਹੀਂ ਘਰ ਜੀ।
ਪਤਾ ਚੱਲਿਆ 2020 ਦਾ ਕੋਈ ਕੇਸ ਆ ਉਹਨੂੰ?
ਹਾਂਜੀ, ਇਹਨੂੰ ਮਾਰ ਉਹੀ ਅਸੀਂ ਕੰਪਲੇਂਟ ਇੱਕ ਕਰਾਈ ਹੈ, ਇਹਨਾਂ ਨੇ ਇੰਨੇ ਝੂਠੇ ਪਰਚੇ ਪਵਾਏ ਹੋਏ ਸਾਡੇ ਤੇ ਬਹੁਤ ਜ਼ਿਆਦਾ, ਮੇਰੇ ਬੇਟੇ ਤੇ ਬਹੁਤ ਪਵਾਤੇ ਇਹਨਾਂ ਨੇ।
ਕਿੰਨੇ ਫਾਇਰ ਹੋਏ ਆ ਘਰ ਦੇ?
ਫਾਇਰ ਦੋ ਹੋਏ ਆ।
ਪੁਲਿਸ ਪ੍ਰਸ਼ਾਸਨ ਨੇ ਹੁਣ ਕੋਈ
ਦੇਖੋ ਹੁਣ ਬੁਲਾ, ਹਾਂ ਕਹਿੰਦੇ ਜੀ ਕੋਈ ਨਾ, ਸਾਨੂੰ ਹੁਣ ਦੁਬਾਰਾ ਬੁਲਾਣਗੇ ਉਹ।
ਪਰਚਾ ਵੀ ਦਰਜ ਕੀਤਾ?
ਹਾਂਜੀ, ਕਰਤਾ, ਹਾਂ, ਅਫਸਰਾਂ ਨੇ ਬੁਲਾਉਣਾ ਮੈਨੂੰ।
ਠੀਕ।
ਹਾਲੇ ਦਵਾ ਕਹਿੰਦੇ ਜਾਓ ਤੁਸੀਂ ਦਵਾਈ ਖਾਇਓ ਤੇ ਫਿਰ ਤੁਹਾਨੂੰ, ਹਾਂ ਫਿਰ।
ਤਕਰੀਬਨ 3 3:30 ਵਜੇ ਦਾ ਇਨਸੀਡੈਂਟ ਹੈ ਜੀ।
ਜੀ।
ਜਦੋਂ ਇਹਨਾਂ ਨੂੰ ਸਵੇਰੇ ਪਤਾ ਲੱਗਾ, ਇਹਨਾਂ ਨੇ ਲੋਕਲ ਪੁਲਿਸ ਨੂੰ ਇਨਫੋਰਮ ਕੀਤਾ। ਅਸੀਂ ਇਹਦੇ ਵਿੱਚ ਕੇਸ ਰਜਿਸਟਰ ਕਰਕੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕਿਹਨਾਂ 'ਚ ਚੱਲੀਆਂ ਨੇ ਗੋਲੀਆਂ, ਕੀ ਕਾਰਨ?
ਇਹ ਪੁਨੀਤ ਨਾਂ ਦਾ ਇੱਕ ਲੜਕਾ ਹੈ, ਉਹਨਾਂ ਦੇ ਘਰ ਦੇ ਗੇਟ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ।
ਸਰ, ਚਲਾਈਆਂ ਕਿਹਦੇ ਵੱਲੋਂ ਗਈਆਂ?
ਇਹ ਅਜੇ ਅੰਡਰ ਇਨਵੈਸਟੀਗੇਸ਼ਨ ਹੈ ਜੀ, ਅਸੀਂ ਇਹਨੂੰ ਟਰੇਸ ਕਰ ਰਹੇ ਹਾਂ ਜੀ।
ਸਰ, ਇਹ ਉਹੀ ਤਾਂ ਨਹੀਂ ਲੜਕਾ Puneet Bains ਤੇ ਪਹਿਲਾਂ ਵੀ ਕਈ ਪਰਚੇ ਨੇ?
ਹਾਂ, ਬਿਲਕੁਲ ਜੀ, ਉਹੀ ਲੜਕਾ ਹੈ ਜੀ।
ਸਰ, ਕਿੰਨੇ ਫਾਇਰ ਹੋਏ ਆ?
ਇਹ ਦੋ ਫਾਇਰ ਜਿਹੜੇ ਨੇ ਉਹ ਅਜੇ ਤੱਕ ਸਾਹਮਣੇ ਆਏ।
ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਹਾਂ, ਬਿਲਕੁਲ ਜੀ, ਉਹਨਾਂ ਦੇ ਘਰ ਦੇ ਵਿੱਚ ਸੀਸੀਟੀਵੀ ਕੈਮਰਾ ਹੈ, ਉਹਦੇ ਉੱਤੋਂ ਅਸੀਂ ਅੱਗੇ ਫਰਦਰ ਲਿੰਕਸ ਲਾ ਰਹੇ ਹਾਂ, ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਫੁਟੇਜ ਦੇ ਵਿੱਚ ਕੋਈ ਆਇਆ ਹੋਵੇ ਹਮਲਾਵਰ, ਕਿੰਨੇ ਸੀ ਔਰ ਕਿੱਦਾਂ ਆਏ ਸੀ?
ਇਹ ਅੰਡਰ ਇਨਵੈਸਟੀਗੇਸ਼ਨ ਹੈ ਜੀ, ਅਸੀਂ ਇਸ ਪਾਰਟ ਨੂੰ ਵੈਰੀਫਾਈ ਕਰ ਰਹੇ ਹਾਂ ਸਾਰੇ ਨੂੰ।
ਓਕੇ, ਤੇ ਸਰ, ਕੋਈ ਮੌਕੇ ਤੋਂ ਆਪਾਂ ਨੂੰ ਕੋਈ ਖੋਲ ਮਿਲੇ ਹੋਣ?
ਹਾਂ, ਮੌਕੇ ਤੋਂ ਬਹੁਤ ਸਾਰੀ ਐਵੀਡੈਂਸ ਮਿਲੀ ਹੈ, ਉਹਨੂੰ ਅਸੀਂ ਡਿਵੈਲਪ ਕਰਕੇ ਅੱਗੇ ਫਰਦਰ ਇਹ ਤੇ ਇਨਵੈਸਟੀਗੇਸ਼ਨ।
ਮਾਮਲਾ ਦਰਜ ਕਰ ਲਿੱਤਾ ਗਿਆ?
ਬਿਲਕੁਲ ਜੀ, ਮਾਮਲਾ ਦਰਜ ਕਰ ਲਿਆ।
ਸਰ, ਪਰਿਵਾਰ ਨਾਲ ਗੱਲਬਾਤ ਕੀਤੀ, ਕੀ ਮਨਸਾ ਰਹੀ ਉਹਨਾਂ ਦੀ ਗੋਲੀ ਚਲਾਉਣ ਦੀ?
ਉਹ ਅਜੇ ਚੈੱਕ ਕਰ ਰਹੇ ਨੇ ਜੀ, ਉਹ ਸਾਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਇਨਫੋਰਮੇਸ਼ਨ ਦੇਣਗੇ, ਉਹਦੇ ਅਕੋਰਡਿੰਗਲੀ ਅਸੀਂ ਇੱਥੇ ਐਕਟ ਕਰਾਂਗੇ।
ਸਰ, ਪੁਨੀਤ ਕਿੰਨੇ ਟਾਈਮ ਬਾਅਦ ਤੋਂ ਬਾਅਦ, ਮਤਲਬ ਕਿ ਜੇਲ੍ਹ ਤੋਂ ਬਾਹਰ ਆਇਆ, ਕਿੰਨਾ ਟਾਈਮ ਹੋ ਗਿਆ?
ਇਹ ਜੋ ਹੁਣ ਤੱਕ ਪ੍ਰਾਈਮਾ ਫੇਸਾਈ ਰਿਕਾਰਡ ਦੇਖਿਆ ਹੈ, ਕਰੀਬਨ 2 ਮਹੀਨੇ ਤੋਂ ਬੇਲ ਆਊਟ ਹੈ। ਉਹ 2 ਮਹੀਨੇ ਤੋਂ ਜਿਹੜਾ ਜੇਲ੍ਹ ਤੋਂ ਬਾਹਰ ਹੈ।
ਤੇ ਜ਼ਿਆਦਾਤਰ
ਸਰ, ਇਹ ਕੋਈ ਫਰਾਰੀ ਤੇ ਹੈ, ਕੋਈ ਮਤਲਬ ਕੋਈ ਪੀਓ ਇਸ ਵੇਲੇ ਕਿਸੇ?
ਨਹੀਂ, ਇਹ ਬੇਲ ਆਊਟ ਹੈ। ਇਹਨਾਂ ਦਾ ਵੈਸੇ ਇੱਕ ਹੋਰ ਵੀ ਝਗੜਾ ਹੋਇਆ, ਉਹ ਵੀ ਅੰਡਰ ਇਨਵੈਸਟੀਗੇਸ਼ਨ ਇਸ਼ੂ ਹੈ।
ਸਰ, ਪਿਛਲੇ ਕੁਝ ਸਮੇਂ ਪਹਿਲੇ ਇਹਨਾਂ ਦੀ ਲੜਾਈ ਹੋਈ ਸੀਗੀ ਕੋਰਟ ਦੇ ਵਿੱਚ, ਕੋਰਟ ਕੰਪਲੈਕਸ ਦੇ ਵਿੱਚ।
ਮੈਂ ਉਹੀ ਦੱਸ ਰਿਹਾ ਨਾ।
ਉਸ ਮਾਮਲੇ 'ਚ I think ਫਰਾਰ ਹੈ।
ਮੈਂ ਉਹੀ ਕਹਿ ਰਿਹਾ ਨਾ ਜੀ ਵੀ ਇਹਨਾਂ ਦਾ ਕੋਰਟ ਦੇ ਵਿੱਚ ਹੀ ਇੱਕ ਇਸ਼ੂ ਹੋਇਆ ਸੀ, ਉਹ ਵੀ ਅਜੇ ਅੰਡਰ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਇਹ ਸ਼ਾਮਲ ਨਹੀਂ ਹੋਏ ਜੀ।